ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਦੇਖੋ ਸਰ, ਤੁਹਾਨੂੰ ਕਿੰਨੀ ਵਾਰ ਮੈਂ ਕਹਿ ਚੁੱਕਿਆ ਕਿ ਇਸ ਗੱਡੀ ਨੂੰ ਹੱਥ ਨਾ ਲਾਓ। ਵਿਕ ਚੁੱਕੀ ਹੈ ਇਹ। ਲੁਧਿਆਣਾ ਸ਼ਹਿਰ ਦੀ ਇੱਕ ਮੈਡਮ ਸਪੈਸ਼ਲ ਗੱਡੀ ਲੈਣ ਆਈ ਹੈ। ਜੇ ਉਹਨਾਂ ਦੀ ਇਸ ਗੱਡੀ ਤੇ ਭੋਰਾ ਵੀ ਸਕਰੈਚ ਪੈ ਗਿਆ ਤਾਂ ਉਹ ਮੈਡਮ ਇਸ ਸ਼ੋਅਰੂਮ ਨੂੰ ਤਾਲਾ ਲਗਵਾ ਦੇਵੇਗੀ। ਉਹ ਕੁਝ ਹੀ ਸਮੇਂ ਵਿੱਚ ਬੱਸ ਪਹੁੰਚਣ ਵਾਲੀ ਹੈ। ਤੁਸੀਂ ਪਲੀਜ਼ ਕਿਰਪਾ ਕਰਕੇ ਇਸ ਤੋਂ ਦੂਰ ਹੀ ਰਹੋ। ਉਸ ਸ਼ੋਅਰੂਮ ਦੇ ਕਰਮਚਾਰੀ ਨੇ ਰਾਜਵੀਰ ਤੇ ਸੁਮਨ ਨੂੰ ਕਿਹਾ। ਰਾਜਵੀਰ ਗੁੱਸੇ ਵਿੱਚ ਕਹਿੰਦਾ, ਤੁਸੀਂ ਇਸ ਤਰ੍ਹਾਂ ਕਿਵੇਂ ਕਹਿ ਸਕਦੇ ਹੋ? ਮੈਂ ਇਹ ਕਾਰ ਆਪਣੀ ਘਰਵਾਲੀ ਨੂੰ ਜਨਮਦਿਨ ਤੇ ਗਿਫਟ ਵਿੱਚ ਦੇਣੀ ਸੀ। ਸੌਰੀ ਸਰ, ਤੁਸੀਂ ਇੱਕ ਮਹੀਨਾ ਪਹਿਲਾਂ ਇਹ ਕਾਰ ਖਰੀਦ ਕੇ ਗਏ ਸੀ ਤੇ ਉਸ ਤੋਂ ਬਾਅਦ ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਅਸੀਂ ਤੁਹਾਡਾ ਇੰਤਜ਼ਾਰ ਕਰਦੇ ਰਹੇ। ਇੰਨਾ ਕਹਿ ਕੇ ਉਸਨੇ ਰਾਜਵੀਰ ਤੇ ਸੁਮਨ ਨੂੰ ਉਸ ਕਾਰ ਤੋਂ ਪਾਸੇ ਕਰ ਦਿੱਤਾ। ਸੁਮਨ ਆਪਣੀ ਮਨਪਸੰਦ ਕਾਰ ਨਾ ਮਿਲਣ ਤੇ ਰਾਜਵੀਰ ਨਾਲ ਗੁੱਸੇ ਹੋਣ ਲੱਗੀ ਤੇ ਉਸਨੂੰ ਉੱਥੇ ਹੀ ਉਲਟਾ ਸਿੱਧਾ ਬੋਲਣ ਲੱਗੀ ਤਾਂ ਰਾਜਵੀਰ ਕਹਿੰਦਾ, ਤੈਨੂੰ ਤਾਂ ਪਤਾ ਹੀ ਹੈ ਨਾ ਕਿੰਨੀ ਮੁਸ਼ਕਲ ਵਿੱਚ ਹਾਂ ਮੈਂ, ਉੱਤੋਂ ਤੇਰੀ ਇਹ ਨਵੀਂ ਡਿਮਾਂਡ। ਪਤਾ ਵੀ ਹੈ ਤੈਨੂੰ ਮੈਂ ਤੇਰੀ ਇਹ ਕਾਰ ਦੇ ਲਈ ਕਿੰਨੇ ਲੋਕਾਂ ਤੋਂ ਕਰਜ਼ਾ ਲਿਆ ਹੋਇਆ। ਪਰ ਸੁਮਨ ਕਿੱਥੇ ਸੁਣਨ ਵਾਲੀ ਸੀ, ਉਸਨੂੰ ਤਾਂ ਜਨਮਦਿਨ ਤੇ ਬਸ ਉਹੀ ਕਾਰ ਗਿਫਟ ਵਿੱਚ ਚਾਹੀਦੀ ਸੀ। ਹਜੇ ਦੋਨਾਂ ਵਿੱਚ ਬਹਿਸ ਹੋ ਹੀ ਰਹੀ ਸੀ, ਇੰਨੇ ਨੂੰ ਉੱਥੇ ਦੋ ਜਣਿਆਂ ਦੇ ਨਾਲ ਇੱਕ ਅਠਵੰਜਾ ਸਾਲਾਂ ਦੀ ਔਰਤ ਪਹੁੰਚ ਗਈ। ਗਲ ਵਿੱਚ ਮਹਿੰਗਾ ਹਾਰ, ਮਹਿੰਗੇ ਕੱਪੜੇ ਉਸ ਦੀ ਖੂਬਸੂਰਤੀ ਨੂੰ ਚਾਰ ਚੰਨ ਲਾ ਰਹੇ ਸੀ। ਸ਼ੋਅਰੂਮ ਦੇ ਮਾਲਕ ਨੇ ਉਸ ਨੂੰ ਦੇਖਦੇ ਹੀ ਕੁਰਸੀ ਉੱਪਰ ਬਿਠਾਇਆ ਤੇ ਪੁੱਛਣ ਲੱਗਿਆ, ਕੀ ਪੀਓਗੇ ਮੈਡਮ, ਠੰਡਾ, ਕੌਫੀ ਜਾਂ ਚਾਹ? ਉਸ ਔਰਤ ਨੇ ਇੱਕ ਕੌਫੀ ਲੈ ਕੇ ਆਉਣ ਲਈ ਕਿਹਾ ਤਾਂ ਸ਼ੋਅਰੂਮ ਦਾ ਕਰਮਚਾਰੀ ਭੱਜ ਕੇ ਉਹਨਾਂ ਲਈ ਇੱਕ ਕੌਫੀ ਲੈ ਕੇ ਆਇਆ। ਸਾਰੀ ਫਾਰਮੈਲਿਟੀ ਪੂਰੀ ਕਰਨ ਤੋਂ ਬਾਅਦ ਸ਼ੋਅਰੂਮ ਦਾ ਮਾਲਕ ਕਹਿੰਦਾ, ਮੈਡਮ, ਤੁਹਾਡੀ ਕਾਰ ਬਿਲਕੁਲ ਰੈਡੀ ਹੈ। ਕੁਲਵਿੰਦਰ ਕੌਰ ਜਿਵੇਂ ਹੀ ਉਸ ਕਾਰ ਤੱਕ ਪਹੁੰਚੀ ਤੇ ਉਸ ਔਰਤ ਨੂੰ ਉੱਥੇ ਦੇਖ ਕੇ ਰਾਜਵੀਰ ਤੇ ਸੁਮਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜਿਵੇਂ ਉਹਨਾਂ ਨੇ ਕੋਈ ਇਨਸਾਨ ਨਹੀਂ, ਭੂਤ ਦੇਖ ਲਿਆ ਹੋਵੇ। ਉਹਨਾਂ ਨੂੰ ਆਪਣੀਆਂ ਅੱਖਾਂ ਉੱਪਰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਕੁਲਵਿੰਦਰ ਕੌਰ ਨੇ ਮੁਸਕਰਾ ਕੇ ਉਹਨਾਂ ਵੱਲ ਵੇਖਿਆ ਤੇ ਪੂਰੇ ਸੱਠ ਲੱਖ ਦਾ ਚੈੱਕ ਸ਼ੋਅਰੂਮ ਦੇ ਮਾਲਕ ਨੂੰ ਫੜਾਉਂਦੇ ਹੋਏ ਕਿਹਾ, ਇਹ ਕਾਰ ਸ਼ਾਮ ਤੱਕ ਮੇਰੇ ਦਫ਼ਤਰ ਪਹੁੰਚ ਜਾਣੀ ਚਾਹੀਦੀ ਹੈ। ਜੀ ਮੈਡਮ, ਤੁਸੀਂ ਫਿਕਰ ਨਾ ਕਰੋ, ਅਸੀਂ ਪੂਰੀ ਸੇਫਟੀ ਦੇ ਨਾਲ ਤੁਹਾਡੀ ਕਾਰ ਦਫ਼ਤਰ ਤੱਕ ਪਹੁੰਚਾ ਕੇ ਆਵਾਂਗੇ। ਇੰਨਾ ਕਹਿ ਕੇ ਉਸਨੇ ਕੁਲਵਿੰਦਰ ਕੌਰ ਦੀ ਗੱਡੀ ਦਾ ਦਰਵਾਜ਼ਾ ਖੋਲ੍ਹਿਆ ਤੇ ਕੁਲਵਿੰਦਰ ਕੌਰ ਆਪਣੇ ਦੋਨਾਂ ਗੰਨਮੈਨਾਂ ਦੇ ਨਾਲ ਉੱਥੋਂ ਵਾਪਸ ਚਲੀ ਗਈ। ਉਧਰ ਰਾਜਵੀਰ ਤੇ ਸੁਮਨ ਤਾਂ ਕੁਲਵਿੰਦਰ ਕੌਰ ਨੂੰ ਦੇਖ ਕੇ ਪੱਥਰ ਦੀ ਮੂਰਤੀ ਬਣ ਗਏ। ਆਪਣੀਆਂ ਅੱਖਾਂ ਨਾਲ ਸਿਰਫ਼ ਉਸਨੂੰ ਜਾਂਦੇ ਹੋਏ ਦੇਖਦੇ ਹੀ ਰਹੇ। "ਭਾਈ ਸਾਹਬ, ਇਹ ਜੋ ਔਰਤ ਆਈ ਸੀ, ਕੌਣ ਸੀ? ਕੀ ਤੁਸੀਂ ਉਸਨੂੰ ਜਾਣਦੇ ਹੋ?" ਰਾਜਵੀਰ ਨੇ ਅਣਜਾਣ ਬਣਦੇ ਹੋਏ ਪੁੱਛਿਆ ਤਾਂ ਉਹ ਕਰਮਚਾਰੀ ਹੱਸਦਾ ਹੋਇਆ ਕਹਿਣ ਲੱਗਿਆ, "ਸਰ, ਤੁਸੀਂ ਨਹੀਂ ਜਾਣਦੇ ਇਸ ਮੈਡਮ ਨੂੰ? ਇਹਨਾਂ ਦੇ ਨਾਂ ਦੇ ਸ਼ਹਿਰ ਵਿੱਚ ਬਹੁਤ ਚਰਚੇ ਨੇ।" ਸੁਮਨ ਨੂੰ ਤਾਂ ਹਜੇ ਵੀ ਯਕੀਨ ਨਹੀਂ ਹੋ ਰਿਹਾ ਸੀ। ਉਸਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸਨੇ ਕੋਈ ਸੁਪਨਾ ਵੇਖਿਆ ਹੋਵੇ। ਇਹ ਔਰਤ ਇੱਥੋਂ ਤੱਕ ਕਿਵੇਂ ਪਹੁੰਚ ਗਈ? ਉਸਨੂੰ ਇਹ ਸਭ ਕੁਝ ਸਮਝ ਨਹੀਂ ਆ ਰਿਹਾ ਸੀ। ਰਾਜਵੀਰ ਨੂੰ ਹੜਬੜਾਉਂਦੇ ਹੋਏ ਕਹਿੰਦੀ, "ਰਾਜਵੀਰ, ਇਹ ਕਿਵੇਂ ਹੋ ਸਕਦਾ?" ਰਾਜਵੀਰ ਵੀ ਸੋਚ-ਸੋਚ ਕੇ ਪਰੇਸ਼ਾਨ ਸੀ। ਉਸਨੂੰ ਵੀ ਕੁਝ ਸਮਝ ਨਹੀਂ ਆ ਰਿਹਾ ਸੀ। ਉਧਰ ਕੁਲਵਿੰਦਰ ਕੌਰ ਦਫ਼ਤਰ ਪਹੁੰਚ ਗਈ ਤੇ ਆਪਣੀ ਕੁਰਸੀ 'ਤੇ ਬੈਠ ਕੇ ਉਸ ਫੋਟੋ ਨੂੰ ਇੱਕ ਟੱਕ ਦੇਖ ਰਹੀ ਸੀ। ਜਿਸ ਦਰਦ ਨੂੰ ਉਹਨਾਂ ਨੇ ਇੰਨੇ ਨੇੜੇ ਤੋਂ ਦੇਖਿਆ ਸੀ, ਅੱਜ ਫੇਰ ਉਹ ਉਹਨਾਂ ਦੇ ਸਾਹਮਣੇ ਸੀ। ਇਹ ਸੋਚਦੇ ਹੋਏ ਉਹ ਅਤੀਤ ਵਿੱਚ ਚਲੀ ਗਈ। "ਮੰਮੀ ਜੀ, ਤੁਸੀਂ ਸਵੇਰੇ ਨਹਾ ਧੋ ਕੇ ਘਰ ਵਿੱਚ ਬੈਠਿਆ ਕਰੋ, ਤੁਹਾਡੇ ਵਿੱਚੋਂ ਬਹੁਤ ਬਦਬੂ ਆਉਂਦੀ ਐ। ਸਮਝ ਨਹੀਂ ਆਉਂਦਾ, ਇੰਨਾ ਵੱਡਾ ਘਰ ਹੈ ਤੇ ਮੈਂ ਇੰਨੀਆਂ ਮਹਿੰਗੀਆਂ-ਮਹਿੰਗੀਆਂ ਚੀਜ਼ਾਂ ਨਾਲ ਘਰ ਨੂੰ ਸਜਾਇਆ ਹੈ। ਲੋਕ ਆਉਂਦੇ ਨੇ, ਮੇਰੇ ਘਰ ਦੀਆਂ ਤਾਰੀਫ਼ਾਂ ਕਰਦੇ ਨਹੀਂ ਥੱਕਦੇ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਤੁਸੀਂ ਹੋ ਜਿਸ 'ਤੇ ਨਜ਼ਰ ਜਾਂਦੇ ਹੀ ਸ਼ਰਮ ਨਾਲ ਲੋਕ ਆਪਣਾ ਮੂੰਹ ਦੂਜੇ ਪਾਸੇ ਕਰ ਲੈਂਦੇ ਨੇ। ਇੱਕ ਤਾਂ ਗਰਮੀ ਨਾਲ ਹਾਲਤ ਖ਼ਰਾਬ ਹੈ ਤੇ ਉੱਤੋਂ ਤੁਹਾਡੀ ਇਹ ਬਦਬੂ। ਜਾਓ, ਪਹਿਲਾਂ ਨਹਾ ਕੇ ਆਓ, ਫੇਰ ਇੱਥੇ ਬੈਠਣਾ।" ਰਾਜਵੀਰ ਆਪਣੀ ਮਾਂ ਕੁਲਵਿੰਦਰ ਕੌਰ ਨੂੰ ਕਹਿਣ ਲੱਗਾ। ਕੁਲਵਿੰਦਰ ਕੌਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਕਹਿਣ ਲੱਗੀ, "ਪੁੱਤ ਰਾਜਵੀਰ, ਕੀ ਤੂੰ ਆਪਣੀ ਮਾਂ ਨੂੰ ਜਾਣਦਾ ਨਹੀਂ? ਮੈਂ ਤਾਂ ਸਵੇਰੇ ਨਹਾ ਕੇ ਪਾਠ ਕਰਦੀ ਆਂ, ਫੇਰ ਹੀ ਇੱਥੇ ਆਉਂਦੀ ਹਾਂ। ਬੇਟਾ, ਸਾਰੀ ਰਾਤ ਮੈਂ ਪਸੀਨੇ ਨਾਲ ਭਿੱਜੀ ਰਹਿੰਦੀ ਹਾਂ। ਮੇਰੇ ਕਮਰੇ ਦਾ ਪੱਖਾ ਵੀ ਖ਼ਰਾਬ ਹੋ ਗਿਆ। ਕਿੰਨੇ ਦਿਨਾਂ ਦੀ ਮੈਂ ਸੁਮਨ ਨੂੰ ਕਹਿ ਰਹੀ ਆਂ ਕਿ ਉਸਨੂੰ ਠੀਕ ਕਰਵਾ ਦੇ ਤੇ ਮੇਰੇ ਲਈ ਸਾਬਣ ਲਿਆ ਦੇ, ਪਰ ਮੇਰੀ ਇੱਥੇ ਸੁਣਦਾ ਹੀ ਕੌਣ ਹੈ?" ਇੰਨਾ ਕਹਿ ਕੇ ਕੁਲਵਿੰਦਰ ਕੌਰ ਰੋਣ ਲੱਗ ਗਈ ਤਾਂ ਰਾਜਵੀਰ ਕਹਿੰਦਾ, "ਮੰਮੀ, ਸਵੇਰੇ-ਸਵੇਰੇ ਹੀ ਤੁਸੀਂ ਆਪਣੀ ਨੂੰਹ ਦੀਆਂ ਸ਼ਿਕਾਇਤਾਂ ਕਰਨ ਲੱਗ ਰਹੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਹ ਤਾਂ ਸਾਰੇ ਘਰ ਦੀ ਜ਼ਿੰਮੇਵਾਰੀ ਚੱਕੀ ਬੈਠੀ ਹੈ, ਤੁਹਾਡਾ ਕਿੰਨਾ ਖਿਆਲ ਰੱਖਦੀ ਹੈ ਤੇ ਇੱਕ ਤੁਸੀਂ ਹੋ ਕਿ ਉਸ ਦੀਆਂ ਸ਼ਿਕਾਇਤਾਂ ਹੀ ਕਰਦੇ ਰਹਿੰਦੇ ਹੋ।" ਤਾਂ ਕੁਲਵਿੰਦਰ ਕੌਰ ਦੀ ਨੂੰਹ ਸੁਮਨ ਵੀ ਉੱਥੇ ਆ ਗਈ ਤੇ ਬੋਲਣ ਲੱਗੀ, "ਮੰਮੀ ਜੀ, ਤੁਸੀਂ ਕੀ ਸਵੇਰੇ-ਸਵੇਰੇ ਇਹਨਾਂ ਕੋਲ ਆਪਣਾ ਰੋਣਾ ਧੋਣਾ ਲੈ ਕੇ ਬਹਿ ਜਾਂਦੇ ਹੋ? ਤੁਹਾਨੂੰ ਪਤਾ ਨਹੀਂ ਕਿ ਨੌਕਰੀ ਦੀ ਪਰੇਸ਼ਾਨੀ, ਘਰ ਦੀ ਜ਼ਿੰਮੇਵਾਰੀ, ਕਿੰਨਾ ਕੁਝ ਇਹ ਇਕੱਲੇ ਹੀ ਕਰਦੇ ਨੇ। ਤੁਸੀਂ ਤਾਂ ਮਾਂ ਹੋ, ਤੁਹਾਨੂੰ ਆਪਣੇ ਪੁੱਤ ਦੀ ਕੋਈ ਚਿੰਤਾ ਨਹੀਂ? ਤੇ ਕੀ ਕਹਿੰਦੀ ਸੀ ਕਿ ਮੈਂ ਪੱਖਾ ਨਹੀਂ ਠੀਕ ਕਰਵਾਇਆ ਤੇ ਸਾਬਣ ਨਹੀਂ ਦਿੰਦੀ। ਸੁਣੋ ਜੀ, ਜੋ ਤੁਸੀਂ ਲੈ ਕੇ ਆਉਂਦੇ ਹੋ ਉਹ ਸਾਬਣ ਨਹੀਂ। ਮੈਂ ਇਹਨਾਂ ਨੂੰ ਕਿਹਾ ਸੀ ਕਿ ਨੰਬਰ ਵਨ ਸਾਬਣ ਪਈ ਹੈ, ਉਸ ਨਾਲ ਨਹਾ ਲਓ, ਪਰ ਨਹੀਂ, ਤੁਹਾਡੀ ਮਾਤਾ ਤਾਂ ਚੰਗੇ ਸਾਬਣ ਨਾਲ ਨਹਾਉਂਦੀ ਹੈ। ਇਸ ਨੂੰ ਤਾਂ ਖੁਸ਼ਬੂ ਵਾਲਾ ਸਾਬਣ ਚਾਹੀਦਾ, ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ। ਜੇ ਕੋਈ ਹੋਰ ਨੂੰਹ ਹੁੰਦੀ ਤਾਂ ਕਦੋਂ ਦੀ ਘਰ ਚੋਂ ਬਾਹਰ ਕੱਢ ਦਿੰਦੀ। ਉਹ ਤਾਂ ਮੈਂ ਹੀ ਆਂ ਜੋ ਇਸ ਨੂੰ ਰੱਖਿਆ ਹੋਇਆ। ਦੇਖ ਲਓ, ਤੁਹਾਡੇ ਸਾਹਮਣੇ ਮੇਰੀਆਂ ਸ਼ਿਕਾਇਤਾਂ ਕਰ ਰਹੀ ਹੈ। ਤੇ ਇੰਨਾ ਕਹਿ ਕੇ ਸੁਮਨ ਵੀ ਰੋਣ ਦਾ ਨਾਟਕ ਕਰਨ ਲੱਗੀ। ਤਾਂ ਰਾਜਵੀਰ ਕਹਿੰਦਾ, ਰਵਾ ਦਿੱਤਾ ਨਾ ਮੰਮੀ ਵਿਚਾਰੀ ਨੂੰ, ਤੁਹਾਨੂੰ ਪਰੇਸ਼ਾਨੀ ਕੀ ਹੈ ਤੇ ਕਿਉਂ ਨਹੀਂ ਤੁਸੀਂ ਸਾਬਣ ਨਾਲ ਨਹਾ ਸਕਦੇ? ਤਾਂ ਕੁਲਵਿੰਦਰ ਕੌਰ ਕਹਿੰਦੀ ਕਿ ਸੁਮਨ ਨੇ ਜੋ ਸਾਬਣ ਮੈਨੂੰ ਦਿੱਤੀ ਹੈ, ਉਸ ਸਾਬਣ ਨਾਲ ਆਪਾਂ ਹੱਥ ਧੋਂਦੇ ਹਾਂ ਤੇ ਫਿਰ ਉਹੀ ਸਾਬਣ ਮੈਨੂੰ ਨਹਾਉਣ ਲਈ ਦਿੰਦੀ ਹੈ। ਸੋਚ ਫਿਰ ਮੈਂ ਪਾਠ ਕਿਵੇਂ ਕਰਾਂਗੀ? ਰਾਜਵੀਰ ਕੁਝ ਕਹਿੰਦਾ ਉਸ ਤੋਂ ਪਹਿਲਾਂ ਹੀ ਸੁਮਨ ਬੋਲੀ, ਅੱਛਾ, ਸਾਬਣ ਨਾਲ ਇਹਦਾ ਕੀ ਗੰਦਾ ਹੋ ਜਾਂਦਾ? ਹੱਥ ਧੋਣ ਲਈ ਤਾਂ ਮੈਂ ਹੈਂਡਵਾਸ਼ ਲੈ ਕੇ ਰੱਖ ਦਿੱਤਾ, ਹੁਣ ਕੀ ਇਹ ਸਾਬਣ ਬਰਬਾਦ ਹੋਵੇਗਾ? ਦੇਖ ਰਹੇ ਹੋ ਨਾ ਤੁਸੀਂ, ਆਪਣੀ ਮਾਂ ਦੀਆਂ ਗੱਲਾਂ ਸੁਣ ਰਹੇ ਹੋ ਨਾ? ਤੇ ਤੁਸੀਂ ਇਹ ਵੀ ਜਾਣਦੇ ਹੋ ਪੱਖੇ ਨੂੰ ਠੀਕ ਕਰਵਾਉਣ ਵਿੱਚ ਕਿੰਨੇ ਪੈਸੇ ਲੱਗਣਗੇ ਤੇ ਓਨੇ ਵਿੱਚ ਤਾਂ ਨਵਾਂ ਪੱਖਾ ਆ ਜਾਵੇਗਾ। ਹੁਣ ਤੁਸੀਂ ਦੱਸੋ ਕਿੰਨਾ ਖਰਚਾ ਹੋ ਜਾਵੇਗਾ? ਤਾਂ ਰਾਜਵੀਰ ਕਹਿੰਦਾ, ਇਸ ਨੂੰ ਖਰਚੇ ਦੀ ਕੀ ਪਰਵਾਹ ਹੈ, ਇਸ ਦੀ ਤਾਂ ਸਾਰੀ ਡਿਮਾਂਡ ਪੂਰੀ ਹੋ ਜਾਂਦੀ ਹੈ। ਕੋਹਲੂ ਦੇ ਬਲਦ ਵਾਂਗ ਮੈਂ ਪਿਸਦਾ ਰਹਿੰਦਾ ਹਾਂ। ਸੁਣ ਲੈ ਮੰਮੀ, ਜੇ ਉਹ ਸਾਬਣ ਨਾਲ ਨਹਾਉਣਾ ਤਾਂ ਨਹਾ ਲੈ, ਨਹੀਂ ਤਾਂ ਫਿਰ ਆਪਣੇ ਕਮਰੇ ਵਿੱਚ ਹੀ ਬੈਠੀ ਰਿਹਾ ਕਰ, ਬਾਹਰ ਬੈਠਣ ਦੀ ਕੋਈ ਲੋੜ ਨਹੀਂ। ਤਾਂ ਰਾਜਵੀਰ ਸੁਮਨ ਨੂੰ ਕਹਿੰਦਾ, ਸੁਮਨ, ਇਸ ਵਾਰ ਗਰਮੀ ਬਹੁਤ ਹੈ, ਮੈਂ ਏਸੀ ਆਰਡਰ ਕਰ ਦਿੱਤਾ ਤੇ ਆਪਣੇ ਕਮਰੇ ਵਿੱਚ ਹੁਣ ਏਸੀ ਲੱਗ ਜਾਵੇਗਾ। ਸੁਮਨ ਨੇ ਖੁਸ਼ ਹੁੰਦੇ ਹੋਏ ਆਪਣੇ ਘਰ ਵਾਲੇ ਨੂੰ ਕੰਮ ਤੇ ਜਾਣ ਲਈ ਵਿਦਾ ਕੀਤਾ। ਆਖਿਰ ਮਜਬੂਰੀ ਵਿੱਚ ਕੁਲਵਿੰਦਰ ਕੌਰ ਨੂੰ ਉਸੇ ਸਾਬਣ ਨਾਲ ਨਹਾਉਣਾ ਪਿਆ। ਕਰਦੀ ਵੀ ਤਾਂ ਕੀ ਕਰਦੀ, ਹੁਣ ਉਹਨੂੰ ਆਪਣੇ ਸਰੀਰ ਵਿੱਚੋਂ ਵੀ ਬਦਬੂ ਆਉਣ ਲੱਗ ਗਈ ਸੀ। ਵਿਚਾਰੀ ਆਪਣੇ ਕਮਰੇ ਵਿੱਚ ਬੈਠੀ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਕੇ ਰੋ ਰਹੀ ਸੀ। ਆਪਣੇ ਪੁੱਤ ਦੀ ਹਰ ਡਿਮਾਂਡ ਪੂਰੀ ਕੀਤੀ, ਪੜ੍ਹਾਇਆ ਲਿਖਾਇਆ, ਇਸ ਲਾਇਕ ਬਣਾਇਆ ਤੇ ਵਿਆਹ ਤੋਂ ਬਾਅਦ ਉਸਦੇ ਕਹਿਣ ਤੇ ਸ਼ਹਿਰ ਵਿੱਚ ਵੱਡਾ ਘਰ ਖਰੀਦਿਆ ਤੇ ਅੱਜ ਉਹੀ ਪੁੱਤ ਨੂੰਹ ਨਾਲ ਮਿਲ ਕੇ ਮੈਨੂੰ ਬੇਇੱਜ਼ਤ ਕਰ ਦਿੰਦਾ। ਇੱਕ ਦਿਨ ਸੁਮਨ ਰਸੋਈ ਵਿੱਚ ਕੰਮ ਕਰ ਰਹੀ ਸੀ ਤਾਂ ਕੁਲਵਿੰਦਰ ਕੌਰ ਤੁਰਦੀ ਫਿਰਦੀ ਆਪਣੇ ਮੁੰਡੇ ਦੇ ਕਮਰੇ ਵਿੱਚ ਗਈ ਤਾਂ ਰਾਜਵੀਰ ਉੱਥੇ ਸੁੱਤਾ ਪਿਆ ਸੀ, ਠੰਡੀ ਹਵਾ ਨਾਲ ਇਕੱਠਾ ਹੋ ਕੇ ਸੌਂ ਰਿਹਾ ਸੀ। ਤਾਂ ਕੁਲਵਿੰਦਰ ਕੌਰ ਨੇ ਏਸੀ ਬੰਦ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਰਾਜਵੀਰ ਗੁੱਸੇ ਨਾਲ ਬੋਲਿਆ, ਸੁਮਨ, ਮੇਰੇ ਕਮਰੇ ਦਾ ਏਸੀ ਕਿਸ ਨੇ ਬੰਦ ਕੀਤਾ? ਮੇਰੇ ਕਮਰੇ ਵਿੱਚ ਸਾਰੀ ਰਾਤ ਏਸੀ ਚੱਲੇ, ਕਿਸੇ ਨੂੰ ਕੀ ਪ੍ਰੋਬਲਮ ਹੋ ਸਕਦੀ ਹੈ? ਮੈਂ ਬੰਦ ਕੀਤਾ ਸੀ ਪੁੱਤ, ਮੈਂ ਵੇਖਿਆ ਕਿ ਤੂੰ ਠੰਢ ਨਾਲ ਇਕੱਠਾ ਹੋ ਕੇ ਪਿਆ ਸੀ। ਤਾਂ ਰਾਜਵੀਰ ਕਹਿੰਦਾ, ਮੰਮੀ, ਤੇਰੇ ਪੇਕਿਆਂ ਵਰਗਾ ਇਹ ਘਰ ਨਹੀਂ ਕਿ ਦਸ ਜਣਿਆਂ ਲਈ ਇੱਕ ਹੀ ਕੂਲਰ ਹੋਵੇ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜਦੋਂ ਮੈਂ ਨਾਨਾ ਨਾਨੀ ਦੇ ਘਰ ਜਾਂਦਾ ਸੀ, ਸਾਰੇ ਇੱਕ ਹੀ ਜਗ੍ਹਾ ਤੇ ਸੌਂਦੇ ਸੀ। ਪਤਾ ਨਹੀਂ ਸਾਰਿਆਂ ਨੂੰ ਹਵਾ ਕਿਵੇਂ ਆਉਂਦੀ ਸੀ। ਬੜੇ ਕੰਜੂਸ ਸੀ ਤੇਰੇ ਪੇਕੇ। ਤੁਸੀਂ ਹੁਣ ਉਹ ਸਭ ਮੇਰੇ ਘਰ ਵਿੱਚ ਨਾ ਕਰਿਆ ਕਰੋ। ਇੰਨਾ ਕਹਿ ਕੇ ਰਾਜਵੀਰ ਗੁੱਸੇ ਨਾਲ ਆਪਣੇ ਕਮਰੇ ਵਿੱਚ ਚਲਾ ਗਿਆ। ਤਾਂ ਸੁਮਨ ਕਹਿੰਦੀ, ਮੰਮੀ, ਕਿੰਨੀ ਵਾਰ ਕਿਹਾ ਤੁਹਾਨੂੰ ਕਿ ਤੁਸੀਂ ਜ਼ਿਆਦਾ ਸਿਆਣੇ ਨਾ ਬਣਿਆ ਕਰੋ। ਸਵੇਰੇ ਸਵੇਰੇ ਤੁਹਾਨੂੰ ਗੱਲਾਂ ਸੁਣਨ ਦਾ ਸ਼ੌਂਕ ਚੜ੍ਹਿਆ ਹੋਇਆ ਹੈ ਤੇ ਬਿਨਾਂ ਮੈਥੋਂ ਪੁੱਛੇ ਮੇਰੇ ਕਮਰੇ ਵਿੱਚ ਪੈਰ ਰੱਖਣ ਦੀ ਹਿੰਮਤ ਕਿਵੇਂ ਹੋਈ ਤੁਹਾਡੀ? ਹੁਣ ਮੈਨੂੰ ਜਲਦੀ ਜਲਦੀ ਕੰਮ ਕਰ ਲੈਣ ਦਿਓ। ਮੈਂ ਦੋ ਤਿੰਨ ਦਿਨਾਂ ਦੇ ਲਈ ਆਪਣੇ ਮੰਮੀ ਪਾਪਾ ਦੇ ਘਰ ਜਾਣਾ ਹੈ। ਤਾਂ ਕੁਲਵਿੰਦਰ ਕੌਰ ਆਪਣੇ ਪੋਤੇ ਨੂੰ ਕਹਿੰਦੀ, ਰਹਿਮਤ ਆਪਣੇ ਨਾਨਕੀ ਜਾਵੇਗਾ? ਉੱਥੇ ਤੇਰਾ ਜੀਅ ਲੱਗ ਜਾਵੇਗਾ। ਨਾਨੀ ਤੈਨੂੰ ਵਧੀਆ ਚੀਜ਼ਾਂ ਬਣਾ ਕੇ ਦਿੰਦੀ ਹੋਵੇਗੀ। ਨਹੀਂ ਦਾਦੀ, ਉੱਥੇ ਤਾਂ ਨਾਨੀ ਮਿੱਠਾ ਖਾਣ ਤੋਂ ਮਨ੍ਹਾ ਕਰ ਦਿੰਦੀ ਐ। ਕਹਿੰਦੀ ਐ ਕਿ ਦੰਦ ਖ਼ਰਾਬ ਹੋ ਜਾਣਗੇ। ਤਾਂ ਕੁਲਵਿੰਦਰ ਕੌਰ ਹੱਸ ਕੇ ਕਹਿੰਦੀ, ਸੁਮਨ, ਘਰੋਂ ਹੀ ਕਿਉਂ ਨਹੀਂ ਕੁਝ ਬਣਾ ਕੇ ਲੈ ਜਾਂਦੀ? ਤਾਂ ਸੁਮਨ ਕਹਿੰਦੀ, ਮੇਰੇ ਮੰਮੀ ਪਾਪਾ ਚੰਗੀਆਂ ਗੱਲਾਂ ਸਿਖਾਉਂਦੇ ਨੇ, ਤੁਹਾਡੀ ਤਰ੍ਹਾਂ ਨਹੀਂ ਕਿ ਬੱਚਿਆਂ ਨੂੰ ਵਿਗਾੜ ਕੇ ਰੱਖ ਦਿੱਤਾ। ਰਹਿਮਤ, ਤੈਨੂੰ ਕਿੰਨੀ ਵਾਰ ਕਿਹਾ ਕਿ ਦਾਦੀ ਨਾਲ ਜ਼ਿਆਦਾ ਨਾ ਚਿੰਬੜਿਆ ਕਰ, ਨਹੀਂ ਤਾਂ ਤੇਰੇ 'ਚੋਂ ਵੀ ਬਦਬੂ ਆਵੇਗੀ। ਹੁਣ ਜਾ, ਆਪਣੇ ਕਮਰੇ ਵਿੱਚ ਚਲਾ ਜਾ। ਆ ਲੈ ਮਾਤਾ, ਤੂੰ ਆਪਣਾ ਖਾਣਾ ਖਾ ਕੇ ਆਪਣੇ ਕਮਰੇ ਵਿੱਚ ਜਾ। ਥਾਲੀ ਵਿੱਚ ਚੌਲ ਤੇ ਦਾਲ ਦੇਖ ਕੇ ਕੁਲਵਿੰਦਰ ਕੌਰ ਕਹਿੰਦੀ, ਸੁਮਨ, ਸਵੇਰੇ ਸਵੇਰੇ ਚੌਲ, ਇਹ ਤਾਂ ਬਿਲਕੁਲ ਹੀ ਠੰਡੇ ਨੇ। ਕੀ ਗੱਲ, ਕੱਲ੍ਹ ਦੇ ਬਚੇ ਹੋਏ ਚੌਲ ਨੇ? ਸੁਮਨ ਕਹਿੰਦੀ, ਕਿਉਂ, ਸਵੇਰੇ ਸਵੇਰੇ ਤੁਸੀਂ ਚੌਲ ਨਹੀਂ ਖਾ ਸਕਦੇ? ਕੱਲ੍ਹ ਰਹਿਮਤ ਨੇ ਚੌਲ ਨਹੀਂ ਖਾਧੇ, ਇਸ ਲਈ ਬਚ ਗਏ। ਤੁਸੀਂ ਖਾ ਲਓ, ਉਸਨੇ ਪੀਜ਼ਾ ਖਾ ਲਿਆ ਸੀ, ਨਹੀਂ ਤਾਂ ਦੁਪਹਿਰ ਤੱਕ ਇਹ ਖ਼ਰਾਬ ਹੋ ਜਾਣਗੇ। ਕੁਝ ਤਾਂ ਆਪਣੇ ਪੁੱਤ ਤੇ ਦਇਆ ਕਰੋ। ਅਨਾਜ ਬਰਬਾਦ ਹੋ ਜਾਵੇਗਾ। ਸੋਚ ਕਿੰਨੀ ਮਿਹਨਤ ਕਰਕੇ ਉਹ ਪੈਸਾ ਕਮਾਉਂਦਾ ਹੈ। ਤਾਂ ਕੁਲਵਿੰਦਰ ਕੌਰ ਨੇ ਸੋਚਿਆ ਕਿ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਨਾਂ ਦੀਆਂ ਸੁਣਨ ਵਾਲਾ ਕੋਈ ਨਹੀਂ ਸੀ ਇਸ ਘਰ ਵਿੱਚ। ਨੂੰਹ ਦੇ ਨਾਲ ਪੁੱਤ ਵੀ ਇੱਜ਼ਤ ਤੇ ਪਰਵਾਹ ਕਰਨਾ ਭੁੱਲ ਗਿਆ ਸੀ। ਉਸਨੇ ਰੋਂਦੇ ਹੋਏ ਦੁਖੀ ਮਨ ਨਾਲ ਉਹ ਚੌਲ ਖਾ ਲਏ ਤੇ ਆਪਣੇ ਕਮਰੇ ਵਿੱਚ ਜਾਣ ਲੱਗੀ। ਓਨੇ ਚਿਰ ਨੂੰ ਫੋਨ ਦੀ ਘੰਟੀ ਵੱਜੀ ਤਾਂ ਸੁਮਨ ਕਹਿੰਦੀ, ਹੁਣ ਇਸ ਟਾਈਮ ਕਿਸ ਨੇ ਫੋਨ ਕਰ ਦਿੱਤਾ? ਸੁਮਨ ਫੋਨ ਦੇ ਕੋਲ ਗਈ ਤਾਂ ਅੱਗੋਂ ਉਸਦੀ ਨਨਾਣ ਪ੍ਰੀਤ ਨੇ ਕਿਹਾ, ਕਿਵੇਂ ਓ ਭਾਬੀ ਤੇ ਮੰਮੀ ਕਿਵੇਂ ਆ? ਠੀਕ ਐ। ਸੁਮਨ ਮੂੰਹ ਬਣਾਉਂਦੇ ਹੋਏ ਕਹਿਣ ਲੱਗੀ, ਮੇਰੀ ਹਾਲਤ ਬਾਰੇ ਤਾਂ ਪੁੱਛਿਆ ਹੀ ਨਹੀਂ। ਮੰਮੀ ਦੇ ਤਾਂ ਮਜ਼ੇ ਹੀ ਮਜ਼ੇ ਨੇ। ਤੁਸੀਂ ਸੁਣਾਓ, ਤੁਸੀਂ ਤਾਂ ਜਮਾਂ ਠੀਕ ਹੀ ਹੋਣੇ ਆ ਦੀਦੀ।
ਕਦੇ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਆਪਣੇ ਨਾਲ ਵੀ ਲੈ ਜਾਇਆ ਕਰੋ, ਕੁਝ ਦਿਨ ਤਾਂ ਅਸੀਂ ਵੀ ਚੈਨ ਨਾਲ ਗੁਜ਼ਾਰ ਲਈਏ। ਸੁਮਨ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਪ੍ਰੀਤ ਕਹਿੰਦੀ, ਹਾਂ ਹਾਂ ਭਾਬੀ, ਆਪਣੀ ਜ਼ਿੰਮੇਵਾਰੀ ਨੂੰ ਮੈਂ ਭੁੱਲੀ ਨਹੀਂ ਆਂ, ਪਰ ਉਹ ਗੱਲ ਅਲੱਗ ਹੈ ਕਿ ਮੰਮੀ ਮੇਰੇ ਕੋਲ ਆਉਣਾ ਹੀ ਨਹੀਂ ਚਾਹੁੰਦੀ। ਉਸ ਘਰ ਵਿੱਚ ਪਾਪਾ ਤੇ ਸਾਡੇ ਬਚਪਨ ਦੀਆਂ ਯਾਦਾਂ ਨੇ। ਹਾਂ, ਕੁਝ ਦਿਨਾਂ ਦੇ ਲਈ ਮੈਂ ਇੱਥੇ ਆ ਰਹੀ ਆਂ ਤਾਂ ਸ਼ਾਇਦ ਤੁਹਾਨੂੰ ਥੋੜ੍ਹਾ ਆਰਾਮ ਮਿਲ ਜਾਵੇ। ਵੀਰੇ ਨੂੰ ਦੱਸ ਦੇਣਾ, ਮੈਂ ਦੋ ਦਿਨਾਂ ਤੱਕ ਆ ਰਹੀ ਆਂ। ਸੁਮਨ ਨੇ ਫੋਨ ਗੁੱਸੇ ਨਾਲ ਚਲਾ ਕੇ ਮਾਰਿਆ ਤੇ ਕਹਿਣ ਲੱਗੀ, ਇੱਕ ਮੁਸੀਬਤ ਘੱਟ ਸੀ ਜੋ ਦੂਜੀ ਵੀ ਆ ਰਹੀ ਐ। ਕੁਲਵਿੰਦਰ ਕੌਰ ਕਹਿੰਦੀ, ਕਿਸ ਦਾ ਫੋਨ ਸੀ? ਸੁਮਨ ਕਹਿੰਦੀ, ਹੋਰ ਕਿਸਦਾ, ਤੁਹਾਡੀ ਲਾਡਲੀ ਧੀ ਦਾ। ਉਹ ਪਰਸੋਂ ਆ ਰਹੀ ਐ। ਇੱਥੇ ਰਹਿ ਕੇ ਕਿਹੜੀ ਜ਼ਿੰਮੇਵਾਰੀ ਨਿਭਾਵੇਗੀ, ਸਗੋਂ ਸਾਡਾ ਖਰਚਾ ਹੋਰ ਵਧਾ ਦੇਵੇਗੀ। ਸੁਮਨ ਬੜਬੜਾਉਂਦੇ ਹੋਏ ਰਾਜਵੀਰ ਨੂੰ ਦੱਸਣ ਦੇ ਲਈ ਕਮਰੇ ਵਿੱਚ ਚਲੀ ਗਈ। ਧੀ ਦੀ ਆਉਣ ਦੀ ਖ਼ਬਰ ਨਾਲ ਕੁਲਵਿੰਦਰ ਕੌਰ ਦੇ ਚਿਹਰੇ 'ਤੇ ਥੋੜ੍ਹੀ ਜਿਹੀ ਖੁਸ਼ੀ ਆ ਗਈ। ਉਹ ਦੋ ਤਿੰਨ ਦਿਨਾਂ ਬਾਅਦ ਘੜੀ-ਮੁੜੀ ਗੇਟ ਵੱਲ ਦੇਖਣ ਲੱਗੀ, ਕਦੋਂ ਪ੍ਰੀਤ ਆਵੇ ਤੇ ਆਪਣੀ ਧੀ ਨੂੰ ਕਦੋਂ ਉਹ ਮਿਲੇ। ਦੋ ਦਿਨਾਂ ਬਾਅਦ ਇੱਕ ਸੂਟ ਸੁਮਨ ਆਪਣੀ ਸੱਸ ਕੁਲਵਿੰਦਰ ਕੌਰ ਵੱਲ ਸੁੱਟਦੀ ਹੋਈ ਕਹਿਣ ਲੱਗੀ, ਅੱਜ ਚੰਗੀ ਤਰ੍ਹਾਂ ਨਹਾ ਲੈਣਾ ਤੇ ਆਹ ਸੂਟ ਪਾ ਲਵੀਂ। ਤਾਂ ਕੁਲਵਿੰਦਰ ਕੌਰ ਕਹਿਣ ਲੱਗੀ, ਸੁਮਨ, ਤੂੰ ਤਾਂ ਇਸ ਤਰ੍ਹਾਂ ਦੇ ਸੂਟ ਪਾਉਂਦੀ ਨਹੀਂ, ਫਿਰ ਇਹ ਸੂਟ ਕਿਸ ਦਾ ਹੈ? ਤਾਂ ਸੁਮਨ ਕਹਿੰਦੀ, ਇਹ ਸੂਟ ਮੇਰੀ ਮੰਮੀ ਦਾ ਹੈ। ਉਸਦੇ ਕੋਲ ਇਹੋ ਜਿਹੇ ਕਿੰਨੇ ਹੀ ਪੁਰਾਣੇ ਸੂਟ ਨੇ। ਮੈਂ ਕਿਹਾ ਕਿ ਦੋ ਚਾਰ ਸੂਟ ਤੁਹਾਡੇ ਲਈ ਭੇਜ ਦੇਣ। ਕੁਲਵਿੰਦਰ ਕੌਰ ਕਹਿੰਦੀ, ਸੁਮਨ, ਕੀ ਮੇਰਾ ਪੁੱਤ ਐਨਾ ਵੀ ਨਹੀਂ ਕਮਾਉਂਦਾ ਕਿ ਮੈਨੂੰ ਦੋ ਸੂਟ ਲੈ ਕੇ ਦੇ ਦੇਵੇ? ਹੁਣ ਕੀ ਮੈਂ ਤੇਰੀ ਮਾਂ ਦੇ ਲਾਹੇ ਹੋਏ ਕੱਪੜੇ ਪਾਵਾਂਗੀ? ਸੁਮਨ ਕੁਲਵਿੰਦਰ ਕੌਰ ਦਾ ਮੂੰਹ ਫੜਦੇ ਹੋਏ ਕਹਿਣ ਲੱਗੀ, ਸ਼ੌਕ ਤਾਂ ਦੇਖ ਇਸ ਬੁੱਢੀ ਦੇ, ਪੈਰ ਤਾਂ ਇਸਦੇ ਸਿਵਿਆਂ ਵਿੱਚ ਨੇ ਤੇ ਇਸਨੂੰ ਨਵਾਂ ਸੂਟ ਚਾਹੀਦਾ। ਚੁੱਪ ਕਰਕੇ ਨਹਾ ਕੇ ਪਾ ਲੈ, ਨਹੀਂ ਤਾਂ ਅੱਜ ਰਾਤ ਨੂੰ ਇਹਨਾਂ ਪਾਟੇ ਪੁਰਾਣਿਆਂ ਕੱਪੜਿਆਂ ਵਿੱਚ ਹੀ ਸਟੇਸ਼ਨ 'ਤੇ ਛੱਡ ਆਵਾਂਗੀ। ਜਦੋਂ ਲੋਕ ਉੱਥੇ ਤੈਨੂੰ ਭੀਖ ਦੇਣਗੇ ਤਾਂ ਤੈਨੂੰ ਅਕਲ ਆ ਜਾਵੇਗੀ। ਹੁਣ ਜਾ, ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ। ਵਿਚਾਰੀ ਕੁਲਵਿੰਦਰ ਕੌਰ ਆਪਣੀ ਕਿਸਮਤ ਨੂੰ ਕੋਸ ਰਹੀ ਸੀ। ਪਤਾ ਨਹੀਂ ਹੋਰ ਕੀ-ਕੀ ਦੇਖਣਾ ਤੇ ਸੁਣਨਾ ਹਜੇ ਬਾਕੀ ਸੀ। ਦੋ ਘੰਟਿਆਂ ਬਾਅਦ ਪ੍ਰੀਤ ਆਪਣੇ ਸਹੁਰਿਆਂ ਤੋਂ ਆ ਗਈ। ਸੁਮਨ ਨੇ ਬਿਸਕੁਟ ਤੇ ਚਾਹ ਸਾਹਮਣੇ ਰੱਖ ਦਿੱਤੀ। ਕੁਲਵਿੰਦਰ ਕੌਰ ਦੀਆਂ ਨਜ਼ਰਾਂ ਬਿਸਕੁਟ 'ਤੇ ਸੀ। ਇਹ ਦੇਖ ਕੇ ਪ੍ਰੀਤ ਵੀ ਅੰਦਰੇ ਅੰਦਰ ਰੋ ਪਈ। ਉਸਨੇ ਬੜੇ ਹੀ ਪਿਆਰ ਨਾਲ ਉਹ ਬਿਸਕੁਟ ਆਪਣੀ ਮਾਂ ਵੱਲ ਕੀਤੇ ਤਾਂ ਕੁਲਵਿੰਦਰ ਕੌਰ ਕਹਿੰਦੀ, ਨਹੀਂ ਪੁੱਤ, ਤੂੰ ਥੱਕੀ ਹੋਈ ਆਈ ਐਂ, ਤੈਨੂੰ ਭੁੱਖ ਲੱਗੀ ਹੋਣੀ ਐ, ਤੁਸੀਂ ਖਾ ਲਵੋ। ਪੁੱਤ, ਮੈਂ ਤਾਂ ਸਾਰਾ ਦਿਨ ਕੁਝ ਨਾ ਕੁਝ ਖਾਂਦੀ ਹੀ ਰਹਿੰਦੀ ਆਂ। ਪ੍ਰੀਤ ਕਹਿੰਦੀ, ਮੰਮੀ ਜੀ, ਉਹ ਤਾਂ ਮੈਨੂੰ ਦਿਸ ਹੀ ਰਿਹਾ। ਇੰਨਾ ਕਹਿ ਕੇ ਉਸਨੇ ਆਪਣੀ ਮਾਂ ਨੂੰ ਜ਼ਬਰਦਸਤੀ ਬਿਸਕੁਟ ਖਵਾ ਦਿੱਤੇ।
ਕੁਲਵਿੰਦਰ ਕੌਰ ਬਿਸਕੁਟਾਂ ਨੂੰ ਇਸ ਤਰ੍ਹਾਂ ਖਾ ਰਹੀ ਸੀ ਮੰਨ ਲਵੋ ਸਾਲਾਂ ਪਹਿਲਾਂ ਉਸਨੇ ਇਹਨਾਂ ਬਿਸਕੁਟਾਂ ਦਾ ਸਵਾਦ ਦੇਖਿਆ ਹੋਵੇ। ਕੁਝ ਦੇਰ ਬਾਅਦ ਪ੍ਰੀਤ ਜਦੋਂ ਆਪਣੀ ਮਾਂ ਤੇ ਭਰਜਾਈ ਨਾਲ ਗੱਲਾਂ ਕਰ ਰਹੀ ਸੀ ਤਾਂ ਰਹਿਮਤ ਉਹਨਾਂ ਦੇ ਪਰਸ ਵਿੱਚੋਂ ਕੁਝ ਕੱਢ ਰਿਹਾ ਸੀ ਤਾਂ ਪ੍ਰੀਤ ਨੇ ਰੰਗੇ ਹੱਥੀਂ ਜਾ ਕੇ ਉਸਨੂੰ ਫੜ ਲਿਆ ਤੇ ਉਸਨੂੰ ਸਮਝਾਉਣ ਲੱਗੀ। ਅੱਜ ਤੋਂ ਬਾਅਦ ਏਦਾਂ ਦੀ ਹਰਕਤ ਨਾ ਕਰਨਾ, ਨਹੀਂ ਤਾਂ ਮੈਂ ਤੇਰੇ ਮੰਮੀ-ਡੈਡੀ ਨੂੰ ਦੱਸ ਦੇਵਾਂਗੀ। ਅਗਲੇ ਦਿਨ ਸਵੇਰੇ ਬਿਨਾਂ ਮਤਲਬ ਦੇ ਹਰ ਕੋਈ ਗੁੱਸੇ ਵਿੱਚ ਸੀ। ਰਾਜਵੀਰ ਬੋਲ ਰਿਹਾ ਸੀ, ਸੁਮਨ ਮੇਰਾ ਰੁਮਾਲ ਨਹੀਂ ਮਿਲ ਰਿਹਾ। ਇੰਨੇ ਛੋਟੇ ਘਰ ਵਿੱਚ ਰਹਿਣਾ ਮੁਸ਼ਕਲ ਹੋ ਗਿਆ, ਉੱਤੋਂ ਇੰਨੇ ਸਾਰੇ ਜੀਆਂ ਨੂੰ ਦੇਖ ਕੇ ਮੈਂ ਬਹੁਤ ਪਰੇਸ਼ਾਨ ਹੋ ਜਾਂਦਾ ਹਾਂ। ਸੁਮਨ ਕਮਰੇ ਵਿੱਚੋਂ ਰੁਮਾਲ ਲੈ ਕੇ ਆਈ ਤੇ ਕਹਿਣ ਲੱਗੀ। ਸਰ੍ਹਾਣੇ ਹੇਠ ਆ ਗਿਆ ਸੀ ਤਾਂ ਰਾਜਵੀਰ ਕਹਿੰਦਾ, ਮੇਰਾ ਨਾਸ਼ਤਾ ਤਿਆਰ ਐ? ਸੁਮਨ ਕਹਿੰਦੀ, ਹਾਂ ਹਾਂ ਆ ਜਾਓ, ਸਵੇਰ ਤੋਂ ਮੈਂ ਰਸੋਈ ਵਿੱਚ ਹੀ ਕੰਮ ਕਰ ਰਹੀ ਆਂ ਤੇ ਰਹਿਮਤ ਨੂੰ ਵੀ ਕਹੋ ਨਾਸ਼ਤਾ ਕਰ ਲਵੇ। ਸੁਮਨ ਨੇ ਸਾਰਿਆਂ ਨੂੰ ਨਾਸ਼ਤਾ ਕਰਵਾਇਆ ਤੇ ਕਹਿੰਦੀ, ਰਹਿਮਤ ਜਲਦੀ ਨਾਸ਼ਤਾ ਕਰ ਲੈ, ਨਹੀਂ ਤਾਂ ਸਕੂਲ ਲਈ ਲੇਟ ਹੋ ਜਾਵੇਂਗਾ। ਪ੍ਰੀਤ ਕਹਿੰਦੀ, ਭਾਬੀ ਤੁਸੀਂ ਰਹਿਮਤ ਨੂੰ ਨਾਸ਼ਤਾ ਕਰਵਾ ਦਿਓ, ਉਦੋਂ ਤੱਕ ਮੈਂ ਇਸਦਾ ਬੈਗ ਪੈਕ ਕਰ ਦਿੰਦੀ ਹਾਂ। ਇੰਨਾ ਕਹਿ ਕੇ ਉਹ ਰਹਿਮਤ ਦਾ ਬੈਗ ਪੈਕ ਕਰਨ ਲੱਗੀ ਤਾਂ ਉਸਦੀ ਨਜ਼ਰ ਕੁਝ ਪੈਸਿਆਂ 'ਤੇ ਪਈ। ਉਸਨੇ ਪੈਸੇ ਕੱਢ ਕੇ ਕਿਹਾ, ਰਹਿਮਤ ਤੂੰ ਫਿਰ ਪੈਸੇ ਲੈ ਲਏ, ਕੱਲ੍ਹ ਹੀ ਮੈਂ ਤੈਨੂੰ ਸਮਝਾਇਆ ਸੀ, ਇਹ ਚੰਗੀ ਗੱਲ ਨਹੀਂ। ਰਹਿਮਤ ਗੁੱਸੇ ਨਾਲ ਕਹਿੰਦਾ, ਤੁਹਾਡੀ ਹਿੰਮਤ ਕਿਵੇਂ ਹੋਈ ਮੇਰੇ ਬੈਗ ਨੂੰ ਚੈੱਕ ਕਰਨ ਦੀ, ਮੈਂ ਨਹੀਂ ਨਾਸ਼ਤਾ ਕਰਨਾ। ਇਹ ਸੁਣ ਕੇ ਸੁਮਨ ਰਸੋਈ ਵਿੱਚੋਂ ਆਈ ਤੇ ਕਹਿਣ ਲੱਗੀ, ਕੀ ਹੋਇਆ, ਤੂੰ ਗੁੱਸੇ ਵਿੱਚ ਕਿਉਂ ਆਂ? ਰਹਿਮਤ ਕਹਿੰਦਾ, ਦੇਖੋ ਨਾ ਮੰਮਾ, ਇੱਕ ਤਾਂ ਕੱਲ੍ਹ ਵੀ ਇਹਨਾਂ ਨੇ ਮੈਨੂੰ ਝਿੜਕਿਆ ਤੇ ਅੱਜ ਮੇਰੇ ਬੈਗ ਵਿੱਚੋਂ ਪੈਸੇ ਕੱਢ ਲਏ। ਸੁਮਨ ਗੁੱਸੇ ਨਾਲ ਕਹਿੰਦੀ, ਪ੍ਰੀਤ ਤੈਨੂੰ ਸ਼ਰਮ ਨਹੀਂ ਆਉਂਦੀ ਬੱਚਿਆਂ ਦੇ ਪੈਸੇ ਲੈਂਦੇ ਹੋਏ, ਆਖਿਰ ਮੇਰੇ ਮੁੰਡੇ ਨੇ ਏਦਾਂ ਦਾ ਕੀ ਕੀਤਾ ਜੋ ਤੂੰ ਇਸਨੂੰ ਕੱਲ੍ਹ ਵੀ ਡਾਂਟਦੀ ਸੀ। ਇਹ ਸਭ ਕੁਝ ਤੂੰ ਆਪਣੇ ਘਰ ਵਿੱਚ ਕਰਿਆ ਕਰ, ਸਾਡੇ ਘਰ ਵਿੱਚ ਇਹ ਸਭ ਨਹੀਂ ਚੱਲਦਾ। ਤੇ ਨਾਲੇ ਵਾਪਸ ਕਰ ਇਸਦੇ ਪੈਸੇ। ਤਾਂ ਪ੍ਰੀਤ ਕਹਿੰਦੀ, ਬਿਲਕੁਲ ਨਹੀਂ ਦੇਵਾਂਗੀ, ਭਾਵੇਂ ਇਹ ਛੋਟਾ ਐ ਪਰ ਸਾਡੇ ਘਰ ਵਿੱਚ ਇਹ ਸੰਸਕਾਰ ਨਹੀਂ ਹਨ। ਤੁਹਾਨੂੰ ਪਤਾ ਮੈਂ ਇਸਨੂੰ ਕੱਲ੍ਹ ਕਿਸ ਗੱਲ ਲਈ ਝਿੜਕਿਆ ਸੀ? ਕੱਲ੍ਹ ਤੁਹਾਡੇ ਲਾਡਲੇ ਰਹਿਮਤ ਨੇ ਮੇਰੇ ਪਰਸ ਵਿੱਚੋਂ ਪੈਸੇ ਕੱਢੇ ਸੀ, ਪੁੱਛ ਇਸਨੂੰ, ਹੁਣ ਤਾਂ ਇਹ ਚੋਰੀ ਵੀ ਕਰਨੀ ਸਿੱਖ ਗਿਆ। ਇਸਦੀ ਜਿੰਨੀ ਜ਼ਿੱਦ ਤੁਸੀਂ ਪੂਰੀ ਕਰਦੇ ਰਹੋਗੇ, ਓਨਾ ਹੀ ਇਹ ਜ਼ਿੱਦੀ ਹੁੰਦਾ ਜਾਵੇਗਾ। ਕੁਲਵਿੰਦਰ ਕੌਰ ਨੇ ਕਿਹਾ, ਠੀਕ ਕੀਤਾ ਪੁੱਤਰ ਜੋ ਤੂੰ ਇਸਨੂੰ ਡਾਂਟਿਆ। ਆਖਿਰਕਾਰ ਇਸ ਘਰ ਦਾ ਬੱਚਾ ਐ, ਜੇਕਰ ਇਸਨੂੰ ਕੋਈ ਨਹੀਂ ਰੋਕੇਗਾ ਤਾਂ ਇਹ ਵਿਗੜ ਜਾਵੇਗਾ। ਪ੍ਰੀਤ ਕਹਿੰਦੀ, ਜੇ ਇਸਦੀ ਜਗ੍ਹਾ ਮੇਰਾ ਮੁੰਡਾ ਹੁੰਦਾ ਤਾਂ ਉਸਨੂੰ ਮੈਂ ਸਖ਼ਤ ਤੋਂ ਸਖ਼ਤ ਸਜ਼ਾ ਦਿੰਦੀ। ਸੁਮਨ ਕਹਿੰਦੀ, ਅੱਛਾ, ਕਿਸਦੀ ਇੰਨੀ ਹਿੰਮਤ ਕਿ ਮੇਰੇ ਮੁੰਡੇ ਨੂੰ ਹੱਥ ਲਾਵੇ। ਪ੍ਰੀਤ ਕਹਿੰਦੀ, ਭਾਬੀ ਤੁਸੀਂ ਤਾਂ ਇਸ ਤਰ੍ਹਾਂ ਕਰ ਰਹੇ ਹੋ ਜਿਵੇਂ ਰਹਿਮਤ ਸਾਡਾ ਕੁਝ ਲੱਗਦਾ ਹੀ ਨਹੀਂ। ਅੱਜ ਨਹੀਂ ਰੋਕੋਗੇ ਤਾਂ ਪਤਾ ਨਹੀਂ ਉਹ ਕੱਲ੍ਹ ਨੂੰ ਕਿਹੜੀ ਵੱਡੀ ਗਲਤੀ ਕਰੇਗਾ।
ਸੁਮਨ ਕਹਿੰਦੀ, ਦੇਖ ਲਓ ਰਾਜਵੀਰ, ਦੋ ਦਿਨ ਵੀ ਨਹੀਂ ਹੋਏ ਇਸ ਨੂੰ ਇੱਥੇ ਆਈ ਨੂੰ ਤੇ ਤੁਹਾਡੇ ਮੁੰਡੇ ਨੂੰ ਚੋਰ ਬਣਾ ਦਿੱਤਾ। ਰਾਜਵੀਰ ਕਹਿੰਦਾ, ਪ੍ਰੀਤ, ਤੂੰ ਮਾਂ ਨੂੰ ਮਿਲਣ ਆਈ ਸੀ ਨਾ? ਹੁਣ ਮਿਲ ਲਿਆ ਤੇ ਜਾ, ਆਪਣੇ ਘਰ ਜਾ, ਆਪਣੇ ਘਰ ਦੀ ਜ਼ਿੰਮੇਵਾਰੀ ਸੰਭਾਲ, ਸਾਨੂੰ ਸਾਡੇ ਹਾਲ ਤੇ ਛੱਡ ਦੇ। ਪ੍ਰੀਤ ਕਹਿੰਦੀ, ਹਜੇ ਤੱਕ ਤਾਂ ਮੈਂ ਉਹੀ ਕਰਦੀ ਆ ਰਹੀ ਆਂ। ਤੁਹਾਡੇ ਤੋਂ ਜਦੋਂ ਆਪਣੀ ਬਜ਼ੁਰਗ ਮਾਂ ਨਹੀਂ ਸੰਭਾਲੀ ਜਾਂਦੀ, ਬੱਚਾ ਕੀ ਸੰਭਾਲੋਗੇ? ਵੀਰੇ, ਜੇ ਤੁਸੀਂ ਇਹੋ ਜਿਹੀਆਂ ਗੱਲਾਂ ਕਰੋਗੇ ਤਾਂ ਸੋਚੋ ਤੁਹਾਡਾ ਬੱਚਾ ਕੀ ਸਿੱਖੇਗਾ। ਗਲਤ ਗੱਲ ਤੇ ਤੁਸੀਂ ਉਸਨੂੰ ਟੋਕਦੇ ਨਹੀਂ ਤੇ ਉਸਦੇ ਸਾਹਮਣੇ ਤੁਸੀਂ ਆਪਣੀ ਮਾਂ ਭੈਣ ਨੂੰ ਬੇਇੱਜ਼ਤ ਕਰਦੇ ਹੋ। ਤੁਹਾਨੂੰ ਲੱਗਦਾ ਕਿ ਵੱਡਾ ਹੋ ਕੇ ਇਹ ਤੁਹਾਡੀ ਇੱਜ਼ਤ ਕਰੇਗਾ? ਰਾਜਵੀਰ ਨੇ ਗੁੱਸੇ ਵਿੱਚ ਰਹਿਮਤ ਦੇ ਇੱਕ ਥੱਪੜ ਮਾਰ ਦਿੱਤਾ ਤੇ ਕਹਿੰਦਾ, ਜਾ ਸਕੂਲ, ਤੈਨੂੰ ਮੈਂ ਬਾਅਦ ਵਿੱਚ ਦੇਖ ਲਵਾਂਗਾ। ਰਹਿਮਤ ਮੂੰਹ ਬਣਾ ਕੇ ਉੱਥੋਂ ਚਲਾ ਗਿਆ। ਸੁਮਨ ਪ੍ਰੀਤ ਨੂੰ ਵੱਧ ਘੱਟ ਬੋਲਣ ਲੱਗ ਗਈ, ਕਹਿੰਦੀ, ਰਵਾ ਦਿੱਤਾ ਨਾ ਮੇਰੇ ਪੁੱਤ ਨੂੰ। ਮਿਲ ਗਈ ਕਾਲਜੇ ਨੂੰ ਠੰਡ। ਹੁਣ ਚਲੀ ਜਾ ਇੱਥੋਂ। ਜੇ ਇੰਨੀ ਹੀ ਮਾਂ ਦੀ ਯਾਦ ਆਉਂਦੀ ਹੈ ਤਾਂ ਇਸਨੂੰ ਵੀ ਆਪਣੇ ਨਾਲ ਲੈ ਜਾ, ਅਸੀਂ ਨਹੀਂ ਰੱਖਣਾ ਹੁਣ ਇਸਨੂੰ ਘਰ ਵਿੱਚ। ਪ੍ਰੀਤ ਕਹਿੰਦੀ, ਤੁਹਾਡਾ ਘਰ? ਯਾਦ ਹੈ ਨਾ ਤੁਹਾਨੂੰ, ਦਸ ਸਾਲ ਪਹਿਲਾਂ ਜਦੋਂ ਪਿੰਡ ਦੀ ਜ਼ਮੀਨ ਤੇ ਘਰ ਵੇਚਣ ਦੀ ਗੱਲ ਆਈ ਸੀ, ਤੁਸੀਂ ਦੋਨਾਂ ਨੇ ਕਿਹਾ ਸੀ ਕਿ ਸਾਈਨ ਕਰ ਦੇ, ਧੀਆਂ ਦਾ ਤਾਂ ਇਹੀ ਫਰਜ਼ ਹੁੰਦਾ। ਸ਼ਹਿਰ ਵਿੱਚ ਇਸ ਘਰ ਨੂੰ ਪਾਪਾ ਨੇ ਮਾਂ ਲਈ ਬਣਾਇਆ ਸੀ, ਉਹਦੇ ਵਿੱਚ ਤੁਸੀਂ ਮਾਂ ਦੀ ਪੂਰੀ ਦੇਖਭਾਲ ਕਰੋਗੇ। ਇਹੀ ਕਿਹਾ ਸੀ ਨਾ ਤੁਸੀਂ? ਇਹੀ ਦੇਖਭਾਲ ਹੋ ਰਹੀ ਹੈ? ਤਾਂ ਰਾਜਵੀਰ ਕਹਿੰਦਾ, ਪ੍ਰੀਤ, ਤੂੰ ਕਹਿਣਾ ਕੀ ਚਾਹੁੰਦੀ ਐ? ਪ੍ਰੀਤ ਕਹਿੰਦੀ, ਵੀਰੇ, ਕੁਝ ਕਹਿਣ ਲਈ ਬਚਿਆ ਹੀ ਕੀ ਐ? ਮੈਂ ਤਾਂ ਲਾਲਚ ਨਹੀਂ ਕੀਤਾ ਸੀ, ਪਰ ਤੁਸੀਂ ਮਾਂ ਦੀ ਇੱਜ਼ਤ ਨਹੀਂ ਕੀਤੀ। ਭਰਜਾਈ, ਤੂੰ ਚਾਹੁੰਦੀ ਹੈ ਨਾ ਕਿ ਮਾਂ ਨੂੰ ਮੈਂ ਆਪਣੇ ਨਾਲ ਲੈ ਜਾਵਾਂ? ਸੁਮਨ ਝੱਟ ਬੋਲੀ, ਹਾਂ ਹਾਂ ਲੈ ਜਾ। ਪ੍ਰੀਤ ਕਹਿੰਦੀ, ਠੀਕ ਹੈ, ਮਾਂ ਨੂੰ ਮੈਂ ਆਪਣੇ ਨਾਲ ਲੈ ਜਾਂਦੀ ਹਾਂ। ਇਸ ਤਰ੍ਹਾਂ ਕਰੋ, ਦਸ ਸਾਲ ਪਹਿਲਾਂ ਜੋ ਵੀ ਪੈਸੇ ਤੁਹਾਨੂੰ ਜ਼ਮੀਨ ਤੇ ਘਰ ਵੇਚ ਕੇ ਮਿਲੇ ਸੀ, ਉਹ ਮਾਂ ਦੇ ਨਾਂ ਤੇ ਜਮ੍ਹਾਂ ਕਰਵਾ ਦਿਓ। ਇਹ ਘਰ ਤਾਂ ਮਾਂ ਦੇ ਨਾਂ ਹੀ ਹੈ, ਜਦੋਂ ਉਹਨਾਂ ਦਾ ਮਨ ਕਰੇਗਾ ਉਹ ਕੰਮ ਵਾਲੀ ਲਾ ਕੇ ਇੱਥੇ ਰਹਿ ਸਕਦੀ ਹੈ। ਰਾਜਵੀਰ ਕਹਿੰਦਾ, ਕੀ ਮਤਲਬ ਹੈ ਤੇਰਾ? ਤੇ ਕਿਉਂ ਪੈਸੇ ਮਾਂ ਦੇ ਨਾਮ ਤੇ ਕਰ ਦੇਈਏ? ਤੇ ਐਨੇ ਵੱਡੇ ਘਰ ਵਿੱਚ ਮੰਮੀ ਇਕੱਲੀ ਕਿਵੇਂ ਰਵੇਗੀ? ਪ੍ਰੀਤ ਹੱਸ ਕੇ ਕਹਿੰਦੀ, ਹਜੇ ਸਵੇਰੇ ਹੀ ਤਾਂ ਤੁਸੀਂ ਕਹਿ ਰਹੇ ਸੀ ਕਿੰਨਾ ਛੋਟਾ ਘਰ ਹੈ, ਕਿਸੇ ਦੇ ਆਉਣ ਨਾਲ ਤੁਹਾਨੂੰ ਘੁਟਣ ਮਹਿਸੂਸ ਹੁੰਦੀ ਹੈ। ਹੁਣ ਤੁਸੀਂ ਕਹਿ ਰਹੇ ਹੋ ਇੰਨਾ ਵੱਡਾ ਘਰ। ਸੋਚ ਲਵੋ ਪਹਿਲਾਂ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਸੁਮਨ ਕਹਿੰਦੀ, ਸੁਣ ਲੈ ਨਨਾਣ ਰਾਣੀਏ, ਜੇ ਕੁਝ ਲੈਣ ਦੇ ਚੱਕਰ ਵਿੱਚ ਇੱਥੇ ਆਈ ਐ ਤਾਂ ਇੱਕ ਰੁਪਈਆ ਨਹੀਂ ਮਿਲੇਗਾ।
ਹਾਂ, ਮਾਂ ਨੂੰ ਜੇ ਲੈਣ ਆਈ ਐਂ ਤਾਂ ਲੈ ਜਾ ਸਕਦੀ ਐਂ। ਪ੍ਰੀਤ ਖੜ੍ਹੀ ਹੋ ਗਈ ਤੇ ਕਹਿਣ ਲੱਗੀ, ਕਿਉਂ ਜਾਵੇਗੀ ਮੇਰੀ ਮਾਂ ਇਸ ਘਰ ਵਿੱਚੋਂ, ਜਦੋਂ ਇਹ ਘਰ ਮੇਰੀ ਮਾਂ ਦਾ ਹੀ ਐ। ਰਾਜਵੀਰ ਮਾਂ ਦਾ ਹੱਥ ਘੁੱਟ ਕੇ ਫੜ ਕੇ ਕਹਿੰਦਾ, ਜ਼ਰੂਰ ਤੁਸੀਂ ਹੀ ਆਪਣੀ ਧੀ ਨੂੰ ਦੱਸਿਆ ਹੋਵੇਗਾ ਕਿ ਅਸੀਂ ਤੁਹਾਡਾ ਖਿਆਲ ਨਹੀਂ ਰੱਖਦੇ। ਸੁਣ ਲੈ ਮੰਮੀ, ਜੇ ਅਸੀਂ ਤੈਨੂੰ ਛੱਡ ਦੇਵਾਂਗੇ ਨਾ ਤਾਂ ਕੋਈ ਨਹੀਂ ਪੁੱਛੇਗਾ ਤੁਹਾਨੂੰ। ਪ੍ਰੀਤ ਨੇ ਆਪਣੇ ਭਰਾ ਦਾ ਹੱਥ ਫੜਿਆ ਤੇ ਕਹਿੰਦੀ, ਮਾਂ ਦਾ ਹੱਥ ਛੱਡ ਦੇ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਮੰਮੀ, ਇਹਦੇ ਵਿੱਚ ਗਲਤੀ ਵੀਰੇ ਤੇ ਭਾਬੀ ਦੀ ਨਹੀਂ, ਤੁਹਾਡੀ ਵੀ ਹੈ। ਕੁਲਵਿੰਦਰ ਕੌਰ ਰੋਂਦੀ ਹੋਈ ਕਹਿੰਦੀ, ਬੇਟਾ, ਮੈਂ ਕੀ ਕਰ ਸਕਦੀ ਹਾਂ? ਪ੍ਰੀਤ ਕਹਿੰਦੀ, ਕੀ ਨਹੀਂ ਕਰ ਸਕਦੀ ਤੂੰ? ਡੈਡੀ ਦੇ ਜਾਣ ਤੋਂ ਬਾਅਦ ਤੁਸੀਂ ਸਾਨੂੰ ਸੰਭਾਲਿਆ, ਉਹਨਾਂ ਦੇ ਜਾਣ ਤੋਂ ਬਾਅਦ ਤੁਸੀਂ ਮੇਰਾ ਵਿਆਹ ਕੀਤਾ। ਮੈਨੂੰ ਯਾਦ ਐ, ਵਿਆਹ ਦੇ ਦਿਨ ਇਹਨਾਂ ਨੇ ਮੇਰੇ ਤੋਂ ਸਾਈਨ ਕਰਵਾ ਲਏ ਸੀ ਤਾਂ ਕਿ ਵਿਆਹ ਤੋਂ ਬਾਅਦ ਕਿਤੇ ਮੈਂ ਬਦਲ ਨਾ ਜਾਵਾਂ। ਜਦੋਂ ਇਹ ਇੰਨਾ ਬਦਲ ਗਏ ਤਾਂ ਤੁਸੀਂ ਆਪਣੇ ਆਪ ਨੂੰ ਨਹੀਂ ਬਦਲ ਸਕਦੇ? ਤੁਸੀਂ ਤਾਂ ਮੈਨੂੰ ਇਹੀ ਸਿਖਾਇਆ ਆਪਣੇ ਹੱਕਾਂ ਦੇ ਲਈ ਬੋਲਣਾ, ਫਿਰ ਤੁਸੀਂ ਆਪਣੀ ਇਹ ਸਿੱਖਿਆ ਕਿਵੇਂ ਭੁੱਲ ਗਏ? ਤੁਹਾਡੇ ਨੂੰਹ ਪੁੱਤ ਵੀ ਤੁਹਾਡੀ ਇੱਜ਼ਤ ਨਹੀਂ ਕਰਦੇ, ਛੋਟਾ ਜਿਹਾ ਪੋਤਾ ਵੀ ਤੁਹਾਨੂੰ ਜਾਂਦੇ-ਜਾਂਦੇ ਠੋਕਰ ਮਾਰ ਦਿੰਦਾ ਤੇ ਤੁਸੀਂ ਚੁੱਪਚਾਪ ਬੈਠੇ ਰਹਿ ਜਾਂਦੇ ਹੋ। ਆਖਰ ਕਿਉਂ ਮੰਮੀ? ਤੁਸੀਂ ਬੋਝ ਨਹੀਂ। ਧੀ ਦੀਆਂ ਗੱਲਾਂ ਨੇ ਕੁਲਵਿੰਦਰ ਕੌਰ ਨੂੰ ਬਹੁਤ ਹੌਸਲਾ ਦਿੱਤਾ। ਸੁਮਨ ਗੁੱਸੇ ਨਾਲ ਪ੍ਰੀਤ ਦੇ ਵਾਲ ਫੜਦੀ ਹੋਈ ਕਹਿਣ ਲੱਗੀ, ਇਹ ਇਸ ਤਰ੍ਹਾਂ ਨਹੀਂ ਮੰਨੇਗੀ, ਬਹੁਤ ਇੱਜ਼ਤ ਦਿੱਤੀ, ਚੱਲ ਨਿਕਲ ਮੇਰੇ ਘਰ ਚੋਂ। ਪ੍ਰੀਤ ਚਾਹੁੰਦੀ ਤਾਂ ਇੱਕ ਝਟਕੇ ਵਿੱਚ ਸੁਮਨ ਨੂੰ ਜਵਾਬ ਦੇ ਦਿੰਦੀ। ਪਰ ਉਸਨੇ ਬਸ ਸਿਰਫ਼ ਆਪਣੀ ਮਾਂ ਵੱਲ ਦੇਖਿਆ। ਅਚਾਨਕ ਕੁਲਵਿੰਦਰ ਕੌਰ ਵਿੱਚ ਇੰਨੀ ਤਾਕਤ ਆਈ, ਉਸਨੇ ਇੱਕ ਜ਼ੋਰਦਾਰ ਥੱਪੜ ਸੁਮਨ ਦੇ ਮੂੰਹ 'ਤੇ ਮਾਰ ਦਿੱਤਾ ਤੇ ਕਹਿੰਦੀ, ਛੱਡ ਮੇਰੀ ਧੀ ਨੂੰ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਧੀ ਨੂੰ ਹੱਥ ਲਾਉਣ ਦੀ? ਸੁਮਨ ਦੂਰ ਜਾ ਕੇ ਡਿੱਗ ਪਈ। ਰਾਜਵੀਰ ਸਾਹਮਣੇ ਆਇਆ ਤੇ ਕਹਿੰਦਾ ਕਿ ਤੇਰੀ ਚਰਬੀ ਵਧ ਗਈ ਹੈ ਮੰਮੀ। ਕੁਲਵਿੰਦਰ ਕੌਰ ਕੁਝ ਕਹਿੰਦੀ ਉਸ ਤੋਂ ਪਹਿਲਾਂ ਹੀ ਪ੍ਰੀਤ ਨੇ ਜ਼ੋਰਦਾਰ ਥੱਪੜ ਆਪਣੇ ਭਰਾ ਦੇ ਮੂੰਹ 'ਤੇ ਮਾਰ ਦਿੱਤਾ। ਕਹਿੰਦੀ, ਬੇਸ਼ਰਮ ਬੰਦਾ, ਆਪਣੀ ਮਾਂ ਨਾਲ ਤੂੰ ਇਸ ਤਰ੍ਹਾਂ ਗੱਲ ਕਰਦਾ ਹੈਂ? ਜੋ ਆਪਣੀ ਮਾਂ ਦੀ ਇੱਜ਼ਤ ਨਹੀਂ ਕਰ ਸਕਦਾ, ਉਹ ਸਮਾਜ ਦੀਆਂ ਔਰਤਾਂ ਦੀ ਕੀ ਇੱਜ਼ਤ ਕਰੇਗਾ? ਹੁਣ ਮੈਂ ਤੈਨੂੰ ਦੱਸਦੀ ਐਂ ਤੇਰੇ ਨਾਲ ਕੀ ਹੋਣਾ ਚਾਹੀਦਾ। ਰੁਕ। ਪ੍ਰੀਤ ਨੇ ਉਸੇ ਵੇਲੇ ਹੀ ਪੁਲਿਸ ਨੂੰ ਫੋਨ ਕਰ ਦਿੱਤਾ। ਉਹਨਾਂ ਦੇ ਘਰ ਰੌਲਾ ਸੁਣ ਕੇ ਆਂਢੀ-ਗੁਆਂਢੀ ਵੀ ਇਕੱਠੇ ਹੋ ਗਏ ਤੇ ਪੁਲਿਸ ਆਈ। ਕੁਲਵਿੰਦਰ ਕੌਰ ਦੀ ਹਾਲਤ ਦੇਖ ਕੇ ਕਿਸੇ ਨੂੰ ਕੁਝ ਕਹਿਣ ਦੀ ਲੋੜ ਹੀ ਨਾ ਪਈ। ਕੁਲਵਿੰਦਰ ਕੌਰ ਨੇ ਆਪਣੀ ਆਪ ਬੀਤੀ ਪੁਲਿਸ ਨੂੰ ਦੱਸੀ। ਪੁਲਿਸ ਨੇ ਫਿਲਹਾਲ ਰਾਜਵੀਰ ਤੇ ਸੁਮਨ ਨੂੰ ਗ੍ਰਿਫ਼ਤਾਰ ਕੀਤਾ। ਪੁੱਛਗਿੱਛ ਕਰਨ ਤੋਂ ਬਾਅਦ ਅਗਲੇ ਦਿਨ ਦੋਨੇ ਘਰ ਆਏ। ਜਦੋਂ ਉਹਨਾਂ ਨੂੰ ਅਹਿਸਾਸ ਹੋਇਆ ਕਿ ਹੁਣ ਹਾਲਤ ਤੇ ਇੱਜ਼ਤ ਉਹਨਾਂ ਦੀ ਖਰਾਬ ਹੋ ਚੁੱਕੀ ਹੈ। ਤਾਂ ਦੋਨੇ ਕੁਲਵਿੰਦਰ ਕੌਰ ਤੋਂ ਮਾਫ਼ੀ ਮੰਗਣ ਲੱਗੇ। ਕੁਲਵਿੰਦਰ ਕੌਰ ਨੇ ਆਪਣੀ ਧੀ ਵੱਲ ਦੇਖਿਆ ਤਾਂ ਪ੍ਰੀਤ ਕਹਿੰਦੀ, ਮੰਮੀ, ਪਹਿਲਾਂ ਵੀ ਤੁਸੀਂ ਆਪਣੇ ਫੈਸਲੇ ਆਪ ਲੈਂਦੇ ਸੀ, ਅੱਜ ਵੀ ਆਪ ਹੀ ਲਓ। ਬਸ ਇੰਨਾ ਯਾਦ ਰੱਖਣਾ ਕਿ ਆਪਦੀ ਇੱਜ਼ਤ ਸਭ ਤੋਂ ਪਹਿਲਾਂ ਹੈ। ਤੁਸੀਂ ਖੁਦ ਪਹਿਲਾਂ ਆਪਣੀ ਇੱਜ਼ਤ ਕਰੋਗੇ ਤਾਂ ਤਾਂ ਹੀ ਲੋਕ ਤੁਹਾਡੀ ਇੱਜ਼ਤ ਕਰਨਗੇ। ਕੁਲਵਿੰਦਰ ਕੌਰ ਨੇ ਆਤਮ ਵਿਸ਼ਵਾਸ ਦੇ ਨਾਲ ਕਿਹਾ, ਮੈਂ ਤੁਹਾਡੇ ਦੋਨਾਂ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਜੋ ਤੁਸੀਂ ਪੈਸੇ ਲੈ ਲਏ ਉਹ ਤਾਂ ਲੈ ਹੀ ਲਏ, ਹੁਣ ਤਾਂ ਤੁਹਾਨੂੰ ਕੁਝ ਨਹੀਂ ਮਿਲੇਗਾ। ਤੁਸੀਂ ਤਿੰਨ ਦਿਨਾਂ ਦੇ ਵਿੱਚ ਇਹ ਘਰ ਖਾਲੀ ਕਰ ਦਿਓ ਤੇ ਇੱਥੋਂ ਚਲੇ ਜਾਓ। ਇਸ ਘਰ ਦੇ ਲਾਲਚ ਵਿੱਚ ਨੂੰਹ ਪੁੱਤ ਨੇ ਮੇਰੀ ਇੱਜ਼ਤ ਨਹੀਂ ਕੀਤੀ। ਹੁਣ ਮੈਂ ਉਸ ਘਰ ਵਿੱਚ ਨਹੀਂ ਰਹਿਣਾ ਚਾਹੁੰਦੀ। ਇਸ ਘਰ ਨੂੰ ਵੇਚ ਕੇ ਮੈਂ ਲੁਧਿਆਣੇ ਜਾਣਾ ਚਾਹੁੰਦੀ ਹਾਂ। ਉੱਥੇ ਆਪਣੇ ਵਰਗੀਆਂ ਦੁਖਿਆਰੀਆਂ ਮਾਵਾਂ ਨਾਲ ਰਹਿਣਾ ਚਾਹੁੰਦੀ ਹਾਂ। ਘੱਟੋ-ਘੱਟ ਉੱਥੇ ਮੇਰੀ ਕੋਈ ਬੇਇੱਜ਼ਤੀ ਤਾਂ ਨਹੀਂ ਕਰੇਗਾ। ਇੰਨਾ ਕਹਿ ਕੇ ਕੁਲਵਿੰਦਰ ਕੌਰ ਨੇ ਆਪਣੀ ਧੀ ਦਾ ਸਹਾਰਾ ਲਿਆ ਤੇ ਆਪਣੇ ਕਮਰੇ ਵਿੱਚ ਚਲੀ ਗਈ। ਤਿੰਨ ਦਿਨਾਂ ਬਾਅਦ ਰਾਜਵੀਰ ਤੇ ਸੁਮਨ ਨੂੰ ਉਹ ਘਰ ਖਾਲੀ ਕਰਨਾ ਪਿਆ। ਪ੍ਰੀਤ ਆਪਣੀ ਮਾਂ ਨੂੰ ਕੁਝ ਦਿਨਾਂ ਦੇ ਲਈ ਆਪਣੇ ਘਰ ਲੈ ਗਈ। ਪ੍ਰਾਪਰਟੀ ਡੀਲਰ ਨੂੰ ਕਹਿ ਕੇ ਉਸ ਘਰ ਨੂੰ ਵੇਚ ਦਿੱਤਾ ਗਿਆ। ਦਸ ਦਿਨਾਂ ਬਾਅਦ ਕੁਲਵਿੰਦਰ ਕੌਰ ਧੀ ਤੇ ਜਵਾਈ ਦੇ ਕਹਿਣ ਤੇ ਵੀ ਨਾ ਰੁਕੀ ਤੇ ਲੁਧਿਆਣੇ ਵਿੱਚ ਇੱਕ ਬਜ਼ੁਰਗ ਔਰਤ ਦੇ ਘਰ ਵਿੱਚ ਰਹਿਣ ਲੱਗੀ। ਪ੍ਰੀਤ ਨੇ ਸਾਰੇ ਪੈਸੇ ਆਪਣੀ ਮਾਂ ਦੇ ਅਕਾਊਂਟ ਵਿੱਚ ਜਮ੍ਹਾਂ ਕਰਵਾ ਦਿੱਤੇ ਤਾਂ ਕਿ ਜਦੋਂ ਤੱਕ ਉਹ ਜਿਉਂਦੀ ਰਹੇ, ਉਹਨਾਂ ਦਾ ਗੁਜ਼ਾਰਾ ਉਹਨਾਂ ਪੈਸਿਆਂ ਨਾਲ ਹੁੰਦਾ ਰਹੇ। ਕੁਲਵਿੰਦਰ ਕੌਰ ਨੇ ਦੇਖਿਆ ਕਿ ਉੱਥੇ ਉਹ ਬਜ਼ੁਰਗ ਛੋਟੀ ਜਿਹੀ ਮਿੱਟੀ ਦੀ ਮੂਰਤ ਬਣਾ ਕੇ ਆਪਣਾ ਗੁਜ਼ਾਰਾ ਕਰਦੀ ਹੈ। ਇੱਕ ਦਿਨ ਕੁਲਵਿੰਦਰ ਕੌਰ ਕਹਿੰਦੀ, ਬੇਬੇ ਜੀ, ਮੈਂ ਤੁਹਾਡੀ ਮਦਦ ਕਰਾਂ? ਤੁਸੀਂ ਮੈਨੂੰ ਆਪਣੇ ਘਰ ਵਿੱਚ ਸਹਾਰਾ ਦਿੱਤਾ, ਤੁਹਾਡੇ ਲਈ ਮੈਂ ਇੰਨਾ ਤਾਂ ਕਰ ਹੀ ਸਕਦੀ ਹਾਂ। ਕੁਲਵਿੰਦਰ ਕੌਰ ਨੂੰ ਬਚਪਨ ਤੋਂ ਹੀ ਇਹ ਸਭ ਚੀਜ਼ਾਂ ਬਣਾਉਣ ਦਾ ਬੜਾ ਹੀ ਸ਼ੌਕ ਸੀ। ਉਹ ਨਵਰਾਤਰੀ ਹੋਵੇ ਜਾਂ ਗਣੇਸ਼ ਜੀ ਦੀ ਸਥਾਪਨਾ, ਉਹ ਸਾਰੇ ਆਂਢ-ਗੁਆਂਢ ਦੀਆਂ ਮੂਰਤੀਆਂ ਬਣਾਉਂਦੀ ਸੀ। ਕੁਲਵਿੰਦਰ ਕੌਰ ਹੁਣ ਨਵੇਂ-ਨਵੇਂ ਡਿਜ਼ਾਈਨਾਂ ਦੀਆਂ ਮੂਰਤੀਆਂ ਬਣਾਉਣ ਲੱਗੀ। ਉਹਨਾਂ ਵਿੱਚ ਰੰਗ ਭਰ ਕੇ ਉਹ ਇਸ ਤਰ੍ਹਾਂ ਜਾਨ ਪਾ ਦਿੰਦੀ ਜਿਵੇਂ ਉਹ ਕੋਈ ਜਿਉਂਦੀ ਜਾਗਦੀ ਮੂਰਤ ਹੋਣ। ਉਸ ਬੇਬੇ ਦੀ ਦੁਕਾਨ ਦੀ ਵਿਕਰੀ ਬਹੁਤ ਵਧੀਆ ਹੋਣ ਲੱਗੀ। ਦੂਰੋਂ-ਦੂਰੋਂ ਵੀ ਲੋਕ ਉਹਨਾਂ ਦੀ ਦੁਕਾਨ ਤੋਂ ਮੂਰਤੀਆਂ ਲੈਣ ਆਉਣ ਲੱਗੇ, ਜਿਸ ਨੂੰ ਦੇਖ ਕੇ ਕੁਲਵਿੰਦਰ ਕੌਰ ਦਾ ਹੌਸਲਾ ਹੋਰ ਵਧ ਗਿਆ। ਇਹੀ ਨਹੀਂ, ਇੱਥੋਂ ਹੀ ਕੁਲਵਿੰਦਰ ਕੌਰ ਦੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਈ। ਹੁਣ ਤਾਂ ਕੁਲਵਿੰਦਰ ਕੌਰ ਨੂੰ ਵੱਡੇ-ਵੱਡੇ ਆਰਡਰ ਮਿਲਣ ਲੱਗੇ। ਮੰਦਰ ਦੀਆਂ ਮੂਰਤੀਆਂ ਤੋਂ ਲੈ ਕੇ ਸਟੇਡੀਅਮ ਵਿੱਚ ਖਿਡਾਰੀਆਂ ਦੇ ਪੁਤਲੇ ਬਣਾਉਣ ਲੱਗੀ। ਹੁਣ ਤੱਕ ਦਰ-ਦਰ ਦੀਆਂ ਠੋਕਰਾਂ ਖਾਣ ਵਾਲੀ ਕੁਲਵਿੰਦਰ ਕੌਰ।
ਅੱਜ ਲੁਧਿਆਣੇ ਦੇ ਜਾਣੇ-ਮਾਣੇ ਲੋਕਾਂ ਵਿੱਚੋਂ ਇੱਕ ਸੀ। ਕੱਲ੍ਹ ਤੱਕ ਨੂੰਹ-ਪੁੱਤ ਤੇ ਨਿਰਭਰ ਸੀ, ਇੱਕ-ਇੱਕ ਰੋਟੀ ਲਈ ਉਹਨਾਂ ਦਾ ਮੂੰਹ ਦੇਖਣ ਵਾਲੀ ਕੁਲਵਿੰਦਰ ਕੌਰ ਅੱਜ ਛੇ ਸਾਲਾਂ ਦੇ ਵਿੱਚ ਇੰਨਾ ਪੈਸਾ ਕਮਾ ਚੁੱਕੀ ਸੀ ਕਿ ਹਜ਼ਾਰ ਭੁੱਖੇ ਲੋਕਾਂ ਦਾ ਪੇਟ ਭਰ ਸਕਦੀ ਸੀ। ਕੁਲਵਿੰਦਰ ਕੌਰ ਖਿਆਲਾਂ ਵਿੱਚੋਂ ਬਾਹਰ ਆਈ। ਹੁਣ ਤੱਕ ਉਹਨਾਂ ਦੀ ਕਾਰ ਸ਼ੋਅ-ਰੂਮ ਵਾਲਿਆਂ ਨੇ ਦਫ਼ਤਰ ਦੇ ਬਾਹਰ ਖੜ੍ਹੀ ਕਰ ਦਿੱਤੀ ਸੀ। ਉਹ ਜਿਵੇਂ ਹੀ ਬਾਹਰ ਨਿਕਲ ਕੇ ਆਈ, ਉਹਨਾਂ ਦੇ ਨੂੰਹ-ਪੁੱਤ ਕਾਰ ਦਾ ਪਿੱਛਾ ਕਰਦੇ ਹੋਏ। ਰਾਜਵੀਰ ਤੇ ਸੁਮਨ ਉਹਨਾਂ ਦੇ ਦਫ਼ਤਰ ਤੱਕ ਪਹੁੰਚ ਗਏ। ਆਪਣੀ ਮਾਂ ਨੂੰ ਦਫ਼ਤਰ ਵਿੱਚ ਦੇਖ ਕੇ ਦੋਨਾਂ ਦੇ ਹੋਸ਼ ਉੱਡ ਗਏ ਤੇ ਉਹ ਕੁਲਵਿੰਦਰ ਕੌਰ ਦੇ ਪੈਰਾਂ ਵਿੱਚ ਡਿੱਗ ਗਏ। ਕਹਿੰਦੇ, ਮੰਮੀ ਸਾਨੂੰ ਮਾਫ਼ ਕਰ ਦਿਓ, ਅਸੀਂ ਆਪਣੀ ਰੱਬ ਵਰਗੀ ਮਾਂ ਦਾ ਇੰਨਾ ਅਪਮਾਨ ਕੀਤਾ, ਸਾਨੂੰ ਤਾਂ ਰੱਬ ਨਰਕਾਂ ਵਿੱਚ ਵੀ ਜਗ੍ਹਾ ਨਹੀਂ ਦੇਵੇਗਾ। ਤੁਸੀਂ ਕੀ ਕਰੋਗੇ? ਤੁਹਾਡੇ ਜਾਂਦੇ ਹੀ ਮੇਰੀ ਨੌਕਰੀ ਚਲੀ ਗਈ, ਸਾਨੂੰ ਇੱਕ-ਇੱਕ ਰੁਪਏ ਲਈ ਮੁਹਤਾਜ ਹੋਣਾ ਪਿਆ। ਕੁਲਵਿੰਦਰ ਕੌਰ ਆਪਣੇ ਫੈਸਲੇ ਤੇ ਟਿਕੀ ਰਹੀ ਤੇ ਦੋਨਾਂ ਨੂੰ ਆਪਣੇ ਦਫ਼ਤਰ ਦੇ ਸਿਕਿਉਰਿਟੀ ਗਾਰਡ ਨੂੰ ਕਿਹਾ, ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਦੋਵੇਂ ਆਪਣੇ ਪਛਤਾਵੇ ਦੀ ਅੱਗ ਵਿੱਚ ਸੜਦੇ ਹੋਏ ਉੱਥੋਂ ਚਲੇ ਗਏ। ਕੁਲਵਿੰਦਰ ਕੌਰ ਨੇ ਕਦੇ ਵੀ ਆਪਣੇ ਨੂੰਹ-ਪੁੱਤ ਵੱਲ ਮੁੜ ਕੇ ਨਹੀਂ ਵੇਖਿਆ ਤੇ ਆਪਣੀ ਤਰੱਕੀ ਨੂੰ ਲਗਾਤਾਰ ਅੱਗੇ ਵਧਾਉਂਦੀ ਰਹੀ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।